Jeevay Sanjha Punjab ਤੁਹਾਡੇ ਨਾਲ ਇੱਕ ਹੋਰ ਗੁਰੂ ਧਾਮ ਜਿਹਦਾ ਜੀ ਨਾਂ ਹੈਗਾ ਹੈ ਗੁਰਦੁਆਰਾ ਸ਼ਿਕਾਰਗੜ੍ਹ। ਇਹ ਉਹ ਗੁਰੂ ਧਾਮ ਹੈਗਾ ਜੀ ਜਿੱਥੇ ਛੇਵੇਂ ਪਾਤਸ਼ਾਹ ਸ਼ੇਰ ਦਾ ਸ਼ਿਕਾਰ ਕਰਨ ਲਈ ਇੱਥੇ ਆਉਂਦੇ ਹੁੰਦੇ ਸੀ।
ਤੇ ਤੁਹਾਡੇ ਉਹ ਜਿਹੜਾ ਗੋਲ ਜਿਹੇ ਤਿੰਨ ਜਿਹੇ ਬਣੇ ਨਹੀਂ ਹੁੰਦੇ, ਇਹ ਝੰਡਾ ਲੱਗਦਾ।
ਨਿਸ਼ਾਨ ਸਾਹਿਬ ਜਿਹਨੂੰ ਅਸੀਂ ਕਹਿੰਦੇ ਹਾਂ, ਹਾਂ, ਨਿਸ਼ਾਨ ਸਾਹਿਬ ਇੱਥੇ ਲੱਗਾ ਹੁੰਦਾ ਸੀ। ਇਹਦੇ ਨਾਲ ਅੱਛਾ, ਖੂਹੀ ਸੀ ਤਲਾਬ ਵਾਲੇ ਪਾਸੇ।
ਇਹਦੇ ਖੂਹੀ ਹੁੰਦੀ ਸੀ।
ਠੀਕ ਹੈ ਜੀ।
ਇੱਥੇ ਖੂਹ ਹੁੰਦਾ, ਅਜੇ ਵੀ ਪੁੱਟੋਗੇ ਕਿਤੇ ਤੇ ਉਹ ਖੂਹ ਨਿਕਲ ਆਏਗਾ।
ਠੀਕ ਹੈ। ਦਸ ਸਾਲ ਹੋਏ, ਵੀਹ ਸਾਲ, ਕਿੰਨੇ ਸਾਲ ਹੋਏ ਹੈ ਜਦੋਂ ਗੁਰਦੁਆਰਾ ਢੱਠ ਕੇ ਬਿਲਡਿੰਗ ਨਵੀਂ ਬਣੀ?
ਇਹ ਤਾਂ ਪੰਦਰਾਂ ਵੀਹ ਸਾਲ ਹੀ ਹੋ ਗਏ ਨੇ।
ਪੰਦਰਾਂ ਵੀਹ ਸਾਲ ਤੱਕ ਹੀ ਬਿਲਡਿੰਗ ਬਣੀ, ਉਸ ਤੋਂ ਪਹਿਲੇ ਹੁੰਦਾ ਸੀ।
ਦੇਖੋ ਜੀ, ਇਹ ਬਿਲਡਿੰਗ ਨਾ, ਇੱਕ ਦਰਵਾਜ਼ਾ ਇੱਥੇ ਆ, ਇੱਕ ਵਿਚਕਾਰ, ਇੱਕ ਸਾਈਡ ਤੇ।
ਹਾਂ, ਗੁਰਦੁਆਰੇ ਦਾ, ਠੀਕ ਠੀਕ ਹੈ ਜੀ,
ਤੁਹਾਡਾ ਇੱਥੇ ਇੱਕ ਭਾਈ ਹੁੰਦਾ ਸੀ ਜਿਹੜਾ ਗੁਰਦੁਆਰੇ ਦਾ
ਇਹ ਗੁਰਦੁਆਰਾ ਖਿਆਲ ਰੱਖਦਾ ਸੀ।
ਕਿ ਜਿਹੜੇ ਲੋਕ ਅਜੇ ਵੀ ਇਸ ਇਲਾਕੇ 'ਚ ਰਹਿੰਦੇ ਹੈ, ਉਹਨਾਂ ਦੇ ਸ਼ਨਾਖਤੀ ਕਾਰਡ ਤੇ ਅਜੇ ਵੀ ਲਿਖਿਆ ਹੋਇਆ ਹੈ ਕਿ ਇਹ ਗੁਰਦੁਆਰਾ ਮੁਹੱਲਾ ਹੈ। ਇਹ ਗੁਰਦੁਆਰੇ ਦੀ ਯਾਦ ਕੱਲੀ ਰਹਿ ਗਈ ਹੈ। ਅੱਜ Jeevay Sanjha Punjab ਤੁਹਾਡੇ ਨਾਲ ਇੱਕ ਹੋਰ ਗੁਰੂ ਧਾਮ ਜਿਹੜੇ ਉੱਨੀ ਸੌ ਸੰਤਾਲੀ ਤੋਂ ਬਾਅਦ ਅਸੀਂ ਸਿੱਖ ਪੰਥ ਵਿੱਚੋਂ ਗੁਰਦੁਆਰਾ ਸਾਹਿਬ ਭੁੱਲ ਗਏ ਕਿ ਕਿੱਥੇ ਹੁੰਦੇ ਸੀ, ਉਹ ਗਵਾਚ ਗਏ ਹੈ, ਜਿਹਦਾ ਜੀ ਨਾਂ ਹੈਗਾ ਹੈ ਗੁਰਦੁਆਰਾ ਸ਼ਿਕਾਰਗੜ੍ਹ। ਇਹ ਉਹ ਗੁਰੂ ਧਾਮ ਹੈਗਾ ਜੀ ਜਿੱਥੇ ਛੇਵੇਂ ਪਾਤਸ਼ਾਹ ਜਦੋਂ ਮਜ਼ੰਗ ਦੇ ਗੁਰਦੁਆਰਾ ਸਾਹਿਬ ਆ ਕੇ ਰਹੇ ਹੈ, ਇੱਥੇ ਗੁਰੂ ਸਾਹਿਬ ਜੰਗਲ ਵਿੱਚ ਸ਼ੇਰ ਦਾ ਸ਼ਿਕਾਰ ਕਰਨ ਲਈ ਇੱਥੇ ਆਉਂਦੇ ਹੁੰਦੇ ਸੀ। ਲੇਕਿਨ ਪਿਛਲੇ ਪਚੱਤਰ ਸਾਲ ਵਿੱਚ ਇਹ ਗੁਰਦੁਆਰੇ ਜਿਹੜਾ ਹੈਗਾ ਹੈ ਜੀ, ਉਹਦਾ ਨਿਸ਼ਾਨ ਹੀ ਖਤਮ ਹੋ ਗਿਆ ਹੈ ਤੇ ਸਾਨੂੰ ਕਿਤੇ ਵੀ ਗੁਰਦੁਆਰਾ ਸਾਹਿਬ ਮਿਲੇ ਨਹੀਂ ਅਜੇ ਤੱਕ। Jeevay Sanjha Punjab ਤੇ ਹੋਰ ਬਹੁਤ ਸਾਰੇ ਇਤਿਹਾਸਕਾਰ ਜਿਹੜੇ ਹੈਗੇ ਹੈ, ਉਹਨਾਂ ਨੇ ਖੋਜ ਕੀਤੀ ਲਾਹੌਰ ਦੀ, ਲੇਕਿਨ ਸਾਨੂੰ ਇਹ ਗੁਰਦੁਆਰਾ ਸਾਹਿਬ ਦੀ ਜਗ੍ਹਾ ਨਹੀਂ ਮਿਲੀ। ਫਿਰ Jeevay Sanjha Punjab ਨੇ ਇਹ ਉਸਾਰਾ ਕੀਤਾ, ਅਸੀਂ ਜਿਹੜੀ ਪੁਰਾਣੀ ਇਤਿਹਾਸ ਦੀ ਕਿਤਾਬਾਂ ਹੈ ਪਹਿਲੇ ਉਹਨਾਂ ਨੂੰ ਜਾ ਕੇ ਪੜ੍ਹੀਏ ਤੇ ਦੇਖੀਏ ਇਹ ਗੁਰੂ ਘਰ ਬਾਰੇ ਉਹ ਕੀ ਕਹਿੰਦੇ ਜੀ। ਦੋ ਕਿਤਾਬਾਂ ਹੈਗੀਆਂ ਹੈ ਜਿਹੜੀਆਂ ਇਸ ਗੁਰੂ ਘਰ ਸ਼ਿਕਾਰਗੜ੍ਹ ਪਾਤਸ਼ਾਹੀ ਛੇਵੀਂ ਬਾਰੇ ਗੱਲ ਕਰਦੀਆਂ ਜੀ। ਪਹਿਲੀ ਕਿਤਾਬ ਇਹ ਦੱਸਦੀ ਹੈ ਜੀ ਸਾਨੂੰ ਕਿ ਗੁਰੂ ਘਰ ਜਿਹੜੇ ਹੈਗੇ ਹੈ ਇਹ ਮੁਜ਼ੰਗ ਦੇ ਨੇੜੇ ਹੈ ਤੇ ਕਿੱਥੇ ਹੈਗੇ ਹੈ, ਤੇ ਕਹਿੰਦਾ ਹੈ ਕਿ ਵਾਰਿਸ ਅਤੇ ਫਿਰੋਜ਼ਪੁਰ ਰੋਡ ਦੇ ਵਿਚਕਾਰ ਹੈਗੇ। ਇਤਿਹਾਸ ਸਾਨੂੰ ਇਹ ਦੱਸਦਾ ਹੈ ਕਿ ਵਾਰਿਸ ਰੋਡ ਤੇ ਫਿਰੋਜ਼ਪੁਰ ਰੋਡ ਦੇ ਵਿਚਕਾਰ। ਇਤਿਹਾਸ ਵਿੱਚ ਇਹ ਵੀ ਲਿਖਿਆ ਹੈ ਜੀ ਕਿ ਇਹ ਗੁਰੂ ਸਥਾਨ ਜਿਹੜੇ ਹੈਗੇ ਹੈ ਸੁੱਕਾ ਤਲਾਬ ਦੇ ਨੇੜੇ ਹੁੰਦੇ ਸੀ ਜੀ। ਇਹ ਸੁੱਕਾ ਤਲਾਬ ਜਿਹੜਾ ਹੈਗਾ ਹੈ ਜੀ, ਇਹ ਲਖਪਤ ਰਾਏ ਨੇ ਬਣਵਾਇਆ ਸੀ, ਜਿਨ੍ਹਾਂ ਨੇ ਹਜ਼ਾਰਾਂ ਹੀ ਸਿੱਖਾਂ ਨੂੰ ਕਤਲ ਕੀਤਾ ਜੀ ਤੇ ਕੈਦ ਕਰਵਾਇਆ। ਉਹਦੇ ਬਿਲਕੁਲ ਨੇੜੇ, ਲਖਪਤ ਰਾਏ ਦੇ ਸੁੱਕਾ ਤਲਾਬ ਦੇ ਨੇੜੇ, ਜਿਹਦੇ ਵਿੱਚ ਪਾਣੀ ਨਹੀਂ ਹੁੰਦਾ ਲੇਕਿਨ ਤਲਾਬ ਬਣਿਆ ਹੋਇਆ ਹੈ, ਉਹਦੇ ਨੇੜੇ ਇਹ ਗੁਰਦੁਆਰਾ ਸਾਹਿਬ ਹੈਗੇ ਹੈ ਜੀ। ਤੇ ਇਤਿਹਾਸ ਸਾਨੂੰ ਇਹ ਵੀ ਦੱਸਦਾ ਹੈ ਕਿ ਸਰਦਾਰ ਲਾਲ ਸਿੰਘ, ਜਿਹੜੀ ਗੁਰੂ ਸਿੰਘ ਸਭਾ ਲਾਹੌਰ ਦੇ ਮੈਂਬਰ ਸੀ, ਉਹਨਾਂ ਨੇ ਇਹਦੀ ਚੰਗੀ ਤਰ੍ਹਾਂ ਉਸਾਰੀ ਕਰਵਾਈ ਸੀ। ਇਸ ਗੁਰੂ ਘਰ ਦੇ ਨਾਲ ਬਹੁਤ ਸਾਰੀ ਜ਼ਮੀਨ ਲੱਗੀ ਹੁੰਦੀ ਸੀ, ਕਿਉਂਕਿ ਇਸ ਗੁਰਦੁਆਰਾ ਸਾਹਿਬ ਜ਼ਮੀਨ ਬੜੀ ਸੀ। ਸਿੱਖ ਕਮਿਊਨਿਟੀ ਦਾ ਇਹ ਪਲਾਨ ਸੀ ਕਿ ਸਿੱਖ ਨੈਸ਼ਨਲ ਕਾਲਜ ਜਿਹੜਾ ਜੀਟੀ ਰੋਡ ਲਾਹੌਰ ਤੇ ਖੁੱਲ ਗਿਆ ਹੈ, ਲੇਕਿਨ ਇਹ ਕੁੜੀਆਂ ਦੀ ਐਜੂਕੇਸ਼ਨ ਦੀ, ਹਾਇਰ ਐਜੂਕੇਸ਼ਨ ਲਈ ਅਲੱਗ ਕਾਲਜ ਕੁੜੀਆਂ ਦਾ ਖੋਲ੍ਹਿਆ ਜਾਏ ਇਸ ਜਗ੍ਹਾ ਤੇ, ਲੇਕਿਨ ਵੰਡ ਕਰਕੇ ਉਹ ਬਣ ਨਹੀਂ ਸਕਿਆ। ਫੇਰ ਜੀ ਦੂਜੀ ਇਤਿਹਾਸ ਦੀ ਕਿਤਾਬ ਸਾਨੂੰ ਇਹ ਦੱਸਦੀ ਹੈ, ਕਾਫੀ ਚੀਜ਼ਾਂ ਸੇਮ ਹੈਗੀਆਂ ਹੈ, ਲੇਕਿਨ ਜਿਹੜੀ ਨਵੀਆਂ ਚੀਜ਼ਾਂ ਹੈ ਮੈਂ ਉਹ ਵੀ ਤੁਹਾਡੇ ਨਾਲ ਗੱਲ ਕਰਾਂਗਾ। ਇਹ ਸਾਨੂੰ ਦੱਸਦਾ ਹੈ ਕਿਤਾਬ ਕਿ ਇਹ ਜਿਹੜੇ ਗੁਰਦੁਆਰਾ ਸਾਹਿਬ ਹੈਗੇ ਹੈ, ਜਿਹੜੀ ਇਹਨਾਂ ਦੀ ਬਿਲਡਿੰਗ ਹੈ ਉਹ ਦੋ ਮੰਜ਼ਿਲਾ ਹੁੰਦੀ ਸੀ। ਉੱਪਰ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ ਤੇ ਥੱਲੇ ਛੋਟੀ ਜਿਹੀ ਬਿਲਡਿੰਗ ਸੀ, ਥੱਲੇ ਜਿਹੜੇ ਸੇਵਾਦਾਰ ਉਹ ਰਹਿੰਦੇ ਹੁੰਦੇ ਸੀ। ਇਹਦੇ ਨਾਲ ਕੋਈ ਚਾਰ ਜਾਂ ਪੰਜ ਬਿਘੇ ਜ਼ਮੀਨ ਹੁੰਦੀ ਸੀ। ਫਿਰ ਸਾਨੂੰ ਇਤਿਹਾਸ ਦੱਸਦਾ ਹੈ ਕਿ ਇਹਦੇ ਨਾਲ ਦਸ ਦੁਕਾਨਾਂ ਤੇ ਸੱਤ ਘਰ ਰਹਾਇਸ਼ ਦੇ ਵੀ ਇਹਦੀ ਜਿਹੜੇ ਇਹ ਗੁਰਦੁਆਰਾ ਦਾ ਅਹਾਤਾ ਹੈ ਨਾ ਜਿਹੜਾ, ਉਹਦੇ ਅੰਦਰ ਹੁੰਦੇ ਸੀ। ਸੋ ਜੀ ਹੁਣ ਅਸੀਂ ਇਹ ਸੋਚਣਾ ਹੈ ਕਿ ਅਗਰ ਇਸ ਗੁਰਦੁਆਰਾ ਸਾਹਿਬ ਨੂੰ ਅਸੀਂ ਲੱਭਣ ਜਾਣਾ ਹੈ ਤੇ ਅਸੀਂ ਕੀ ਕਰਨਾ ਹੈ ਜੀ? ਅਸੀਂ ਜੀ ਸਭ ਤੋਂ ਪਹਿਲੇ ਤੇ ਸਾਨੂੰ ਲੱਭਣਾ ਪੈਣਾ ਹੈ ਕਿ ਸੁੱਕਾ ਤਲਾਬ ਕਿੱਥੇ ਹੈ। ਸੁੱਕਾ ਤਲਾਬ ਇੱਕ ਵਾਰੀ ਮਿਲ ਗਿਆ, ਉਸ ਤੋਂ ਬਾਅਦ ਉਹਦੇ ਬਿਲਕੁਲ ਨੇੜੇ ਆਲਮੋਸਟ ਜੁੜਵਾਂ ਜਿਹੜਾ ਹੈਗਾ ਜੀ, ਇਤਿਹਾਸ ਦੱਸਦਾ ਸਾਨੂੰ ਇਹ ਗੁਰਦੁਆਰਾ ਸਾਹਿਬ ਸੀ। ਇਹਦੇ ਨਾਲ ਜੀ ਦੋ ਖੂਹ ਸੀ, ਇੱਕ ਖੂਹ ਤੇ ਹਲਟ ਲੱਗਾ ਸੀ ਤੇ ਦੂਜਾ ਖੂਹ ਜਿਹੜਾ ਹੈਗਾ ਜੀ ਉਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਕਹਿੰਦੇ ਨੇੜੇ ਸੀ। ਦੂਜਾ ਇਹ ਵੀ ਸਾਨੂੰ ਪਤਾ ਲੱਗਾ ਇਤਿਹਾਸ ਵਿੱਚੋਂ ਕਿ ਇੱਥੇ ਨਿਸ਼ਾਨ ਸਾਹਿਬ ਲੱਗੇ ਹੁੰਦੇ ਸੀ ਤੇ ਗੁਰਦੁਆਰਾ ਸਾਹਿਬ ਦੇ ਨਾਲ ਦਸ ਕੁ ਦੁਕਾਨਾਂ ਤੇ ਸੱਤ ਅੱਠ ਘਰ ਹੁੰਦੇ ਸੀ। ਹੁਣ ਅਸੀਂ ਜੀ ਚੱਲ ਕੇ ਉੱਥੇ ਚੱਲੀਏ, ਲੱਭੀਏ ਜਾ ਕੇ, ਅਗਰ ਸਾਨੂੰ ਸੁੱਕਾ ਤਲਾਬ ਮਿਲਦਾ ਹੈ ਤੇ ਉਹ ਜਗ੍ਹਾ ਲੱਭੀਏ ਜਿੱਥੇ ਖਾ- ਕਾਫੀ ਜ਼ਮੀਨ ਖਾਲੀ ਹੋਵੇ, ਜਿੱਥੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਹੁਣ ਜਾਂ ਨਹੀਂ ਹੈਗੀ, ਉੱਥੋਂ ਦੇ ਬਾਬਿਆਂ ਨਾਲ ਗੱਲ ਕਰੀਏ ਤੇ ਉਹ ਜਿਹੜੀ ਜਗ੍ਹਾ ਹੈਗੀ ਉਹਦੇ ਨਾਲ ਦੁਕਾਨਾਂ ਤੇ ਘਰ ਵੀ ਹੋਣੇ ਚਾਹੀਦੇ ਆ। ਆਓ ਜੀ ਚੱਲੀਏ ਹੁਣ ਆਪਾਂ ਲਾਹੌਰ ਮੁਜ਼ੰਗ ਦੇ ਅਗਲੇ ਪਾਸੇ, ਹਾਂਜੀ, ਫਿਰੋਜ਼ਪੁਰ ਰੋਡ ਤੇ ਸੁੱਕਾ ਤਲਾਬ ਨੂੰ ਲੱਭਣ ਚੱਲੀਏ, ਤਾਂ ਕਿ ਸਾਨੂੰ ਦੁਬਾਰਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਇਹ ਪਵਿੱਤਰ ਸਥਾਨ ਹੈ, ਸਿੱਖ ਸੰਗਤਾਂ ਨੂੰ ਦੁਬਾਰਾ ਪਤਾ ਲੱਗੇ ਕਿ ਕਿੱਥੇ ਹੁੰਦਾ ਸੀ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ ਤੇ ਜੀ ਆਇਆਂ ਨੂੰ ਜੀ। ਅੱਜ Jeevay Sanjha Punjab ਤੁਹਾਨੂੰ ਇੱਕ ਹੋਰ ਗੁਰਦੁਆਰਾ ਸਾਹਿਬ ਲਾਹੌਰ ਸ਼ਹਿਰ ਦੇ ਅੰਦਰ, ਜਿਹਦੀ ਯਾਦਗਾਰ ਮਿਟ ਗਈ ਹੈ, ਲੇਕਿਨ ਉਹ ਜਗ੍ਹਾ Jeevay Sanjha Punjab ਨੇ ਦੁਬਾਰਾ ਲੱਭੀ ਜੀ। ਗੁਰਦੁਆਰਾ ਸ਼ਿਕਾਰਗੜ੍ਹ, ਜਿਹੜਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਗੁਰਦੁਆਰਾ ਹੈ ਜੀ। ਜਦੋਂ ਗੁਰੂ ਸਾਹਿਬ ਮਜ਼ੰਗ ਗੁਰਦੁਆਰਾ ਸਾਹਿਬ ਵਿੱਚ ਰਹਿੰਦੇ ਹੁੰਦੇ ਸੀ, ਇੱਥੇ ਆ ਕੇ ਗੁਰੂ ਸਾਹਿਬ ਸ਼ਿਕਾਰ ਖੇਡਦੇ ਸੀ ਜੀ।
ਮੇਰੇ ਪਿਛਲੇ ਪਾਸੇ ਤੁਹਾਨੂੰ ਜੀ ਦਿਖ ਰਿਹਾ ਇੱਕ ਇਲਾਕਾ ਜਿਹਦਾ ਨਾਂ ਹੈਗਾ ਹੈ ਸੁੱਕਾ ਤਲਾਬ। ਇਹ ਤਲਾਬ ਜੀ ਸਿੱਖਾਂ ਦੇ ਬੁੱਚੜ ਜਿਹੜਾ ਹੈਗਾ ਲਖਪਤ ਰਾਏ ਨੇ ਇਹ ਤਲਾਬ ਬਣਵਾਇਆ ਸੀ ਜੀ। ਜਿਵੇਂ ਆਪ ਜੀ ਸਾਰਿਆਂ ਨੂੰ ਪਤਾ ਹੋਵੇ, ਲਖਪਤ ਰਾਏ ਉਹ ਬੰਦਾ ਹੈਗਾ ਹੈ ਜਿਨ੍ਹਾਂ ਨੇ ਅਲੱਗ-ਅਲੱਗ ਲਾਹੌਰ ਦੇ ਜਿਹੜੇ ਗਵਰਨਰ ਹੈ ਉਹਨਾਂ ਨਾਲ ਰਲ ਮਿਲ ਕੇ ਛੋਟਾ ਘੱਲੂਘਾਰਾ ਜਿਹੜਾ ਹੈਗਾ ਹੈ ਸਤਾਰਾਂ ਸੌ ਛਿਆਲੀ ਦਾ ਉਹ ਕੀਤਾ ਸੀ ਜੀ। ਇਹ ਤਲਾਬ ਵਿੱਚ ਕਦੇ ਵੀ ਪਾਣੀ ਨਹੀਂ ਰਿਹਾ। ਨਾਂ ਤੇ ਲਖਪਤ ਰਾਏ ਦੇ ਨਾਂ ਤੇ ਸੁੱਕਾ ਤਲਾਬ ਬਣ ਗਿਆ ਹੈ, ਲੇਕਿਨ ਇਹਦੇ ਵਿੱਚ ਪਾਣੀ ਕਦੀ ਨਹੀਂ ਰਿਹਾ, ਤਾਂ ਕਰਕੇ ਇਹਦਾ ਨਾਂ ਹੀ ਸੁੱਕਾ ਤਲਾਬ ਹੈ ਜੀ। ਜੀ ਇਹ ਜਿਹੜੀ ਜਗ੍ਹਾ ਹੈਗੀ ਹੈ ਜਿੱਥੇ ਆਪਾਂ ਆਏ ਹਾਂ, ਗੁਰਦੁਆਰਾ ਸਾਹਿਬ ਬਿਲਕੁਲ ਇਹ ਜਿਹੜੇ ਤੁਹਾਨੂੰ ਪੇੜ ਦਿਖ ਰਹੇ, ਇਹਦੇ ਪਿੱਛੇ ਗੁਰਦੁਆਰਾ ਸਾਹਿਬ ਹੁੰਦਾ ਸੀ ਜੀ। ਹੁਣ ਨਹੀਂ ਹੈਗਾ, ਲੇਕਿਨ ਅਸੀਂ ਤੁਹਾਨੂੰ ਜਗ੍ਹਾ ਦਿਖਾਵਾਂਗੇ ਜਾ ਕੇ ਜਿੱਥੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈਗੀ ਸੀ। ਉਹ ਤੁਸੀਂ ਬਿਲਡਿੰਗ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਜੀ। ਇਹ ਗੁਰਦੁਆਰੇ ਦੇ ਨਾਲ ਜੀ ਦੋ ਏਕੜ ਜ਼ਮੀਨ ਲੱਗੀ ਹੁੰਦੀ ਸੀ। ਅਜੇ ਵੀ ਪਿੱਛੇ ਪਾਰਕ ਹੈਗਾ ਜੀ, ਦਿਖਾਵਾਂਗੇ ਤੁਹਾਨੂੰ। ਇੱਥੇ ਦਸ ਦੁਕਾਨਾਂ ਹੁੰਦੀਆਂ ਸੀ। ਇੱਧਰਲੇ ਪਾਸੇ ਮਾਰਕੀਟ ਹੈ ਜੀ ਪੂਰੀ, ਉਹਦੇ ਅੰਦਰ ਦਸ ਦੁਕਾਨਾਂ ਹੁੰਦੀਆਂ ਸੀ, ਸੱਤ ਘਰ ਹੁੰਦੇ ਸੀ ਕਿਰਾਏ ਦੇ। ਤੇ ਗੁਰਦੁਆਰਾ ਸਾਹਿਬ ਜਿਹੜਾ ਹੈ ਕੋਈ ਡਬਲ ਸਟੋਰੀ ਹੁੰਦਾ ਸੀ ਜੀ। ਉੱਪਰ ਜਿਹੜਾ ਹੈਗਾ ਪ੍ਰਕਾਸ਼ ਹੁੰਦਾ ਸੀ ਗੁਰੂ ਸਾਹਿਬ ਦਾ, ਥੱਲੇ ਰਿਹਾਇਸ਼ ਹੁੰਦੀ ਸੀ। ਤੇ ਜਿਹੜੇ ਵੀ ਇੱਥੇ ਸਿੱਖ ਸੰਗਤਾਂ ਆਈਆਂ ਉੱਨੀ ਸੌ ਤੀਹ ਜਾਂ ਬੱਤੀ ਵਿੱਚ, ਉਹ ਦੱਸਦੀਆਂ ਕਿ ਗੁਰੂ ਬਹੁਤ ਜ਼ਿਆਦਾ ਖਸਤਾ ਹਾਲਤ ਸੀ ਇੱਥੇ। ਤੇ ਆਓ ਜੀ, ਤੁਹਾਨੂੰ ਹੁਣ ਅਸੀਂ ਸੁੱਕਾ ਤਲਾਬ ਦੇਖ ਲਿਆ, ਤੁਹਾਨੂੰ ਅਸੀਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਜਿੱਥੇ ਹੁੰਦੀ ਸੀ ਉਹਦੇ ਇਹਦੇ ਬਿਲਕੁਲ ਪਿੱਛੇ ਇੱਥੇ ਜਾ ਕੇ ਤੁਹਾਨੂੰ ਹੁਣ ਅਸੀਂ ਦਿਖਾਈਏ।
ਸਾਰੇ ਇੱਥੇ ਦੇਖ ਸਕਦੇ ਹੋ ਕਿ ਜਿਹੜੇ ਲੋਕ ਅਜੇ ਵੀ ਇਸ ਇਲਾਕੇ 'ਚ ਰਹਿੰਦੇ ਹੈ, ਉਹਨਾਂ ਦੇ ਸ਼ਨਾਖਤੀ ਕਾਰਡ ਤੇ ਅਜੇ ਵੀ ਲਿਖਿਆ ਹੋਇਆ ਹੈ ਕਿ ਇਹ ਗੁਰਦੁਆਰਾ ਮੁਹੱਲਾ ਹੈ। ਇਹ ਗੁਰਦੁਆਰੇ ਦੀ ਯਾਦ ਕੱਲੀ ਰਹਿ ਗਈ ਹੈ। ਜਿਹੜਾ ਗੁਰਦੁਆਰਾ ਸਾਹਿਬ ਸੀ ਉਹ ਤੇ ਖਤਮ ਹੋ ਗਿਆ ਹੈ, ਲੇਕਿਨ ਇਸ ਇਲਾਕੇ ਨੂੰ ਅਜੇ ਵੀ ਗੁਰਦੁਆਰਾ ਮੁਹੱਲਾ ਕਿਹਾ ਜਾਂਦਾ ਹੈ।
ਅ- ਅੱਜ ਹੁਣ ਅਸੀਂ ਤੁਹਾਨੂੰ ਇੱਕ ਬਾਬਾ ਜੀ ਨੂੰ ਮਿਲਾਵਾਂਗੇ ਜਿਨ੍ਹਾਂ ਦੇ ਗੁਰਦੁਆਰਾ ਆਪ ਦੇਖਿਆ ਹੋਇਆ ਹੈ। ਉਹਨੂੰ ਦੱਸਣਗੇ ਇੱਥੇ ਕੀ ਕੀ ਹੁੰਦਾ ਸੀ। ਅਸਲਾਮ ਵਾਲੇਕੁਮ ਬਾਬਾ ਜੀ, ਕੀ ਹਾਲ ਹੈ ਤੁਹਾਡੇ?
ਆਪ ਜੀ।
ਨਾਂ ਕੀ ਤੁਹਾਡਾ?
ਖਾਦਮ ਹੁਸੈਨ।
ਤੇ ਤੁਸੀਂ ਜੀ ਇੱਥੋਂ ਦੇ ਰਹਿਣ ਵਾਲੇ ਹੋ, ਮੁਹਾਜਰ ਹੋ?
ਨਹੀਂ ਜੀ, ਇੱਥੋਂ ਹੀ।
ਮਕਾਮੀ ਹੈ। ਅੱਛਾ, ਸਾਨੂੰ ਦੱਸੋ ਜੀ, ਸਾਡੇ ਪਿੱਛੇ ਗੁਰਦੁਆਰਾ ਕਿੱਥੇ ਹੁੰਦਾ ਸੀ?
ਗੁਰਦੁਆਰਾ ਹੁੰਦਾ।
ਇਹ ਬਿਲਡਿੰਗ ਜਿੱਥੇ ਹੁਣ ਬਣੀ, ਇੱਥੇ ਗੁਰਦੁਆਰਾ ਸਾਹਿਬ ਹੁੰਦਾ ਸੀ। ਤੇ ਗੁਰਦੁਆਰੇ ਦੀ ਇਮਾਰਤ ਜਿਹੜੀ ਹੈਗੀ ਹੈ ਜੀ, ਉਹ ਕਿਸ ਟਾਈਪ ਦੀ ਸੀ? ਛੋਟੀ ਸੀ, ਵੱਡੀ ਸੀ?
ਇਹ ਆ ਇੱਥੋਂ ਲੈ ਕੇ ਤੇ ਉੱਥੋਂ ਤੱਕ ਸੀ।
ਅੱਛਾ ਜੀ। ਠੀਕ ਹੈ ਜੀ। ਇਹ ਦੱਸੋ ਵੀਰ ਜੀ ਕਿ ਉਹਦੀ ਛੱਤ ਜਿਹੜੀ ਹੈਗੀ ਹੈ, ਵੱਡੀ ਇੱਟਾਂ ਦੀ ਬਣੀ, ਛੋਟੀ ਇੱਟਾਂ ਦੀ ਬਣੀ ਸੀ?
ਇਹ ਬਣਾ ਇੱਟਾਂ ਦੀ ਬਣੀ, ਇਹ ਵੱਡੇ ਇੱਟਾਂ ਦੀ ਤੇ ਛੱਤ ਉਹ ਜਿਹੜੀ ਉਹ ਨਹੀਂ ਹੈਗੀ।
ਠੀਕ ਹੈ ਜੀ।
ਉਹ ਬੜੇ ਐਡੀ ਛੱਤ ਸੀ।
ਤੇ ਵੀਰ ਜੀ, ਉਹਦੇ ਵਿੱਚ ਫੇਰ ਇਹ ਦੱਸੋ ਕਿ ਅ, ਦੋ ਰਹਾਈ- ਦੋ ਜਗ੍ਹਾ ਸੀ, ਉੱਪਰ ਥੱਲੇ ਸੀ, ਇੱਕੋ ਬਿਲਡਿੰਗ ਸੀ? ਇੱਕੋ, ਠੀਕ ਹੈ ਜੀ। ਤੇ ਹੋਰ ਕੀ ਸੀ ਇੱਥੇ?
ਇੱਥੇ ਇੱਧਰ ਇੱਕ ਬੂਹਾ ਇੱਧਰ।
ਠੀਕ ਹੈ ਜੀ।
ਇੱਕ ਉੱਧਰ, ਤਿੰਨ ਅੱਗੇ।
ਅੱਛਾ।
ਇੱਕ ਬਾਰੀ ਇੱਥੇ, ਇੱਕ ਬਾਰੀ ਉੱਥੇ।
ਠੀਕ ਹੈ। ਅੱਛਾ, ਤਿੰਨ ਬੂਹੇ ਤੇ ਨਾਲ ਬਾਰੀਆਂ।
ਹਾਂ, ਚਾਰ ਬੂਹੇ।
ਚਾਰ ਬੂਹੇ ਸੀ ਚਾਰੋਂ ਪਾਸੇ?
ਜਿਹੜੇ ਇੱਕ, ਦੋ, ਤਿੰਨ ਅੱਗੇ।
ਠੀਕ ਹੈ ਜੀ।
ਪੰਜ ਬੂਹੇ ਵੇ।
ਠੀਕ ਹੈ।
ਦੋ ਬਾਰੀਆਂ।
ਠੀਕ ਹੈ ਜੀ। ਤੇ ਹੋਰ ਇੱਥੇ ਕੀ ਕੀ ਸੀ ਜੀ?
ਤੇ ਤੁਹਾਡੇ ਉਹ ਜਿਹੜਾ ਗੋਲ ਜਿਹੇ ਤਿੰਨ ਜੇ ਬਣੇ ਨਹੀਂ ਹੁੰਦੇ, ਇਹ ਝੰਡਾ ਲੱਗਦਾ।
ਨਿਸ਼ਾਨ ਸਾਹਿਬ ਜਿਹਨੂੰ ਅਸੀਂ ਕਹਿੰਦੇ ਹਾਂ। ਹਾਂ, ਨਿਸ਼ਾਨ ਸਾਹਿਬ ਇੱਥੇ ਲੱਗਾ ਹੁੰਦਾ ਸੀ।
ਇਹਦੇ ਨਾਲ ਅੱਛਾ, ਖੂਹੀ ਸੀ ਤਲਾਬ ਵਾਲੇ ਪਾਸੇ।
ਇਹਦੇ ਖੂਹੀ ਹੁੰਦੀ ਸੀ।
ਠੀਕ ਹੈ ਜੀ।
ਇੱਥੇ ਖੂਹ ਹੁੰਦਾ, ਅਜੇ ਵੀ ਪੁੱਟੋਗੇ ਕਿਤੇ ਤੇ ਉਹ ਪਿੱਛੇ ਖੂਹ ਨਿਕਲ ਆਏਗਾ।
ਠੀਕ ਹੈ।
ਤੇ ਇੱਥੇ
ਤੇ ਵੀਰ ਜੀ,
ਇਹ ਬਣਾ।
ਠੀਕ ਹੈ, ਇਹ ਸੁੱਕਾ ਤਲਾਅ ਆ ਗਿਆ ਸਾਹਮਣੇ। ਤੇ ਵੀਰ ਜੀ, ਇਹ ਜਿਹੜੀ ਇਮਾਰਤ ਹੈ, ਕਿਹੜੇ ਸੰਨ ਢੱਠੀ, ਕਦੋਂ ਜਾ ਕੇ ਤੁਹਾਡੇ ਹਿਸਾਬ?
ਢੱਠੀ ਹੈ ਜੀ, ਉਹ ਰਜ਼ਾਕਾਰਾਂ ਨੇ ਫਿਰ ਇੱਥੇ ਅੱਡਾ ਲਿਆ।
ਅੱਛਾ ਜੀ।
ਰਜ਼ਾਕਾਰ ਇੱਥੇ।
ਠੀਕ ਹੈ ਜੀ।
ਉਸ ਤੋਂ ਬਾਅਦ ਰਜ਼ਾਕਾਰ ਚਲੇ ਗਏ।
ਠੀਕ ਹੈ।
ਇਹ ਆਸਤਾ ਆਸਤਾ ਢੱਠਦੀ ਗਈ, ਢਾਈ ਜਾ ਰਿਹਾ, ਢਾਈ ਜਾ ਰਿਹਾ, ਇਹ ਪੈਂਟਾ।
ਤੇ ਕੋਈ ਦਸ ਸਾਲ ਹੋਏ, ਵੀਹ ਸਾਲ, ਕਿੰਨੇ ਸਾਲ ਹੋਏ ਹੈ ਜਦੋਂ ਗੁਰਦੁਆਰਾ ਢੱਠ ਕੇ ਬਿਲਡਿੰਗ ਨਵੀਂ ਬਣੀ?
ਇਹ ਤਾਂ ਪੰਦਰਾਂ ਵੀਹ ਸਾਲ ਹੀ ਹੋ ਗਿਆ ਹੈ।
ਪੰਦਰਾਂ ਵੀਹ ਸਾਲ ਤੱਕ ਹੀ ਬਿਲਡਿੰਗ ਬਣੀ, ਉਸ ਤੋਂ ਪਹਿਲੇ ਹੁੰਦਾ ਸੀ। ਠੀਕ ਹੈ ਜੀ।
ਨਿਸ਼ਾਨ ਇਹ ਹੈ ਕਿ ਪਹਿਲਾਂ ਦਾ ਇੱਕ ਨਿਸ਼ਾਨ ਕੰਧਾਂ ਰਹਿ ਗਿਆ, ਕੰਧਾਂ ਰਹਿ ਗਈ।
ਠੀਕ ਹੈ ਜੀ।
ਛੱਤ ਡਿੱਗ ਪਈ, ਕੰਧਾਂ ਰਹਿਣੇ ਸ਼ੁਰੂ ਹੋ ਗਈਆਂ ਤੇ ਪਰ ਬਿਲਕੁਲ ਹੀ ਇਹ ਉਹਨੇ ਇਮਾਰਤ ਮੰਗ।
ਠੀਕ ਹੈ ਜੀ, ਠੀਕ ਹੈ ਜੀ। ਤੇ ਜੀ ਹੁਣ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਪਿੱਛੇ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਜਿੱਥੇ ਹੁੰਦੀ ਸੀ, ਉਹਦੀ ਜਗ੍ਹਾ ਨਵੀਂ ਬਿਲਡਿੰਗ ਬਣ ਗਈ ਹੈ। ਮੇਰੇ ਸੱਜੇ ਪਾਸੇ ਸੁੱਕਾ ਤਲਾਬ ਹੈ ਤੇ ਇੱਥੇ ਜਿਵੇਂ ਵੀਰ ਜੀ ਨੇ ਦੱਸਿਆ ਹੈ ਕਿ ਇੱਥੇ ਆਪਣਾ ਨਿਸ਼ਾਨ ਸਾਹਿਬ ਲੱਗੇ ਸੀ, ਇੱਕ ਇੱਧਰਲੇ ਪਾਸੇ ਖੂਹ ਹੁੰਦਾ ਸੀ।
ਕੋਈ ਦਾ ਖੂਹ ਹੈ ਇੱਥੇ।
ਤੇ ਤੇ ਇੱਕ ਖੂਹ ਇਹਦੇ ਖੱਬੇ ਪਾਸੇ, ਇੱਕ ਨਲਕਾ ਹੁੰਦਾ ਸੀ।
ਇੱਕ ਇੱਥੇ ਨਲਕਾ।
ਤੇ ਇੱਧਰਲੇ ਪਾਸੇ ਇਹ ਜਿਹੜਾ ਗਰਾਊਂਡ ਹੈਗਾ, ਸੁੱਕਾ ਤਲਾਬ ਦੇਖ ਕੇ ਆਏ ਆ, ਇੱਥੇ ਪਿੱਛੇ ਹੋਰ ਹੋਸਟਲ ਵਗੈਰਾ ਹੈਗੇ ਆ। ਸਾਰਾ ਜਿਹੜਾ ਇਲਾਕਾ ਹੈਗਾ ਹੈ, ਇਹ ਸਾਰਾ ਗੁਰਦੁਆਰਾ ਸਾਹਿਬ ਦੇ ਨਾਂ ਹੁੰਦਾ ਸੀ ਤੇ ਹੁਣ ਇਹ ਔਕਾਫ ਬੋਰਡ ਦੇ ਮਹਿਕਮੇ ਦੇ ਕੰਟਰੋਲ ਦੇ ਅੰਡਰ ਹੈ ਸਾਰਾ। ਇਹ ਹੈ ਜੀ ਗੁਰਦੁਆਰਾ ਸ਼ਿਕਾਰਗੜ੍ਹ, ਜਿਹੜਾ ਅਸੀਂ ਭੁੱਲ ਗਏ ਸੀ ਤੇ ਵੀਰ ਜੀ ਨੇ ਸਾਨੂੰ ਯਾਦ ਕਰਾਇਆ।
ਆ ਹੁਣ ਬਣੀ।
ਠੀਕ ਹੈ, ਬਿਲਕੁਲ ਜੀ, ਮਿਹਰਬਾਨੀ ਬਹੁਤ। ਇਹ ਉਹ ਜਗ੍ਹਾ ਹੈਗੀ ਮੇਰੇ ਪਿੱਛੇ ਜਿੱਥੇ ਗੁਰਦੁਆਰਾ ਸਾਹਿਬ ਪਹਿਲੇ ਹੁੰਦਾ ਸੀ, ਹੁਣ ਗੁਰਦੁਆਰਾ ਸਾਹਿਬ ਢੱਠੇ ਗਏ ਹੈ। ਤੇ ਇਹ ਗੁਰਦੁਆਰਾ ਸ਼ਿਕਾਰਗੜ੍ਹ, ਅਸੀਂ ਤਲਾਬ, ਇਹ ਸੁੱਕਾ ਤਲਾਬ ਦੀ ਗੱਲ ਕੀਤੀ, ਉਹਦੇ ਬਿਲਕੁਲ ਸਾਹਮਣੇ ਅਸੀਂ ਆਏ ਹਾਂ। ਮੇਰੇ ਪਿੱਛੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੁੰਦੀ ਸੀ ਪੁਰਾਣੀ, ਜਿਹਨੂੰ ਕਰਕੇ ਹੁਣ ਇੱਥੇ ਨਵਾਂ ਕਬਜ਼ਾ ਹੋ ਕੇ ਨਵੀਆਂ ਬਿਲਡਿੰਗਾਂ ਬਣ ਗਈਆਂ। ਲੇਕਿਨ ਇਹ ਜਗ੍ਹਾ ਜਿਹੜੀ ਹੈ ਯਾਦਗਾਰ, ਇਹ ਸਾਨੂੰ ਯਾਦ ਰੱਖਣੀ ਬੜੀ ਜ਼ਰੂਰੀ ਹੈ ਕਿ ਛੇਵੇਂ ਪਾਤਸ਼ਾਹ ਇੱਥੇ ਸ਼ਿਕਾਰ ਖੇਡਣ ਆਉਂਦੇ ਸੀ ਤੇ ਇੱਥੇ ਇੱਕ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦਗਾਰ ਸ਼ਿਕਾਰਗੜ੍ਹ ਇੱਥੇ ਹੁੰਦਾ ਸੀ।
ਦੇਖੋ ਜੀ, ਇਹ ਬਿਲਡਿੰਗ ਨਾ, ਇੱਕ ਦਰਵਾਜ਼ਾ ਇੱਥੇ ਆ, ਇੱਕ ਵਿਚਕਾਰ, ਇੱਕ ਸਾਈਡ ਤੇ।
ਹਾਂ, ਗੁਰਦੁਆਰੇ ਦਾ, ਠੀਕ ਹੈ। ਠੀਕ ਹੈ ਜੀ। ਤਿੰਨ ਦਰਵਾਜ਼ੇ।
ਤਿੰਨ, ਇੱਕ ਪਰਲੇ ਸਾਈਡ ਤੇ।
ਤੇ ਇਹ ਮੇਨ ਰਸਤਾ ਵਾਰਿਸ ਰੋਡ ਤੋਂ ਮੇਨ ਹੁੰਦਾ ਸੀ?
ਇਹ ਇਹ ਸਾਹਮਣੇ।
ਠੀਕ ਠੀਕ।
ਸਾਹਮਣੇ।
ਤੇ ਸੜਕ ਤੋਂ ਗੁਰਦੁਆਰਾ ਦਿਖਦਾ ਸੀ?
ਇਹ ਹੁਣ ਇਹ ਦੱਸੋ, ਤੁਹਾਡਾ ਦੱਸਿਆ ਦਾ ਵੀ ਇਹ ਜਿਹੜਾ ਦਾ ਇਹ ਇਹ ਜਿਹੜਾ ਹੋਸਟਲ ਹੈ, ਇਹ ਸਾਰੇ ਕੁਆਟਰ ਹੁੰਦੇ ਸੀ। ਅਸਾਂ ਸਾਰੇ ਲਾਭ ਸਿੰਘ ਦਾ ਕੰਮ ਸੀ, ਘੋੜੇ ਉਹਦੇ ਹੁੰਦੇ ਸੀ ਰਾਜਾ ਨਰਿੰਦਰ ਦਾਸ ਦੇ ਮੁੰਡੇ, ਤੇ ਉਹ ਸਾਰੀ ਹਿਫਾਜ਼ਤ ਇੱਕ ਐਸਾ ਤੁਹਾਡਾ ਭਾਈ ਹੁੰਦਾ ਸੀ ਗੁਰਦੁਆਰੇ ਦਾ ਨਾਲ।
ਕੀ ਸੀ ਉਹਦਾ?
ਉਹ ਨਾਮ ਮੈਨੂੰ ਭੁੱਲ ਗਈ। ਇੱਥੇ ਦਾ ਐ- ਐਸੇ ਕੁਆਟਰ ਸੀ ਧੋਬੀਆਂ ਦੇ ਸਾਰੇ ਬੜੇ ਕੁਆਟਰ ਸੀ, ਉਹ ਢੱਟ ਗਿਆ। ਸਾਡਾ ਇੱਥੇ ਇੱਕ ਭਾਈ ਹੁੰਦਾ ਸੀ ਜਿਹੜਾ ਗੁਰਦੁਆਰੇ ਦਾ।
ਇਹ ਗੁਰਦੁਆਰਾ ਖਿਆਲ ਰੱਖਦਾ ਸੀ।
ਅੱਜ Jeevay Sanjha Punjab ਤੁਹਾਡੇ ਨਾਲ ਅਸੀਂ ਗੱਲ ਸਾਂਝੀ ਕੀਤੀ ਹੈ ਜੀ ਵਿਛੜੇ ਗੁਰਦੁਆਰਾ ਸਾਹਿਬ ਸ਼ਿਕਾਰਗੜ੍ਹ ਛੇਵੇਂ ਪਾਤਸ਼ਾਹ ਦੇ। ਇਹ ਉਹ ਜਗ੍ਹਾ ਹੈ ਜਿੱਥੇ ਮਜ਼ੰਗ ਤੋਂ ਗੁਰੂ ਸਾਹਿਬ ਸ਼ਿਕਾਰ ਖੇਡਣ ਆਉਂਦੇ ਸੀ। ਉੱਨੀ ਸੌ ਸੰਤਾਲੀ ਤੋਂ ਬਾਅਦ ਸਿੱਖ ਸੰਗਤਾਂ ਇਹ ਜਗ੍ਹਾ ਨੂੰ ਭੁੱਲ ਗਈਆਂ। ਅੱਜ ਹੁਣ Jeevay Sanjha Punjab ਨੇ ਇਤਿਹਾਸ ਨੂੰ ਪੜ੍ਹ ਕੇ ਤੇ ਲੋਕਲ ਬਾਬਿਆਂ ਨੂੰ ਗੱਲ ਕਰਕੇ, ਮਿਲ ਕੇ, ਖੋਜ ਕਰਕੇ ਇਹ ਜਗ੍ਹਾ ਦੁਬਾਰਾ ਲੱਭੀ ਹੈ। ਤੁਸੀਂ ਇਹ ਜਗ੍ਹਾ ਨੂੰ Google Maps ਤੇ ਜਾ ਕੇ ਵੀ ਗੂਗਲ ਕਰ ਸਕਦੇ ਹੋ, ਗੁਰਦੁਆਰਾ ਸ਼ਿਕਾਰਗੜ੍ਹ। ਤੇ ਇਹੋ ਜਿਹੀ ਹੋਰ ਖੋਜ ਲੈ ਕੇ ਹੋਰ ਵਿਸਰੇ ਗੁਰਦੁਆਰੇ ਜਿਹੜੇ ਅਸੀਂ ਆਪਣੇ ਦਿਮਾਗ ਵਿੱਚੋਂ ਭੁੱਲ ਗਏ ਹਾਂ, ਉਹਨੂੰ ਦੁਬਾਰਾ ਅਸੀਂ ਤੁਹਾਡੇ ਸਾਹਮਣੇ ਹੋਰ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।